ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਆਪਾਂ ਕੀਤੀ ਸਟਾਰਟ, ਤਕਰੀਬਨ 3 ਵੱਜ ਗਏ ਆ। ਸੋ ਅੱਜ ਛੁੱਟੀ ਸੀਗੀ, ਮੈਂ ਸੋਚਿਆ ਵਲੌਗ ਬਣਾ ਲਿਆ ਜਾਵੇ। ਸੋ ਅੱਜ ਘਰੇ ਵੀ ਆਏ ਹੋਏ ਆ ਦੀਦੀ ਹੁਣੀ, ਭਾਂਜਾ ਭਾਂਜੀ ਆਏ। ਬਾਕੀ ਆਪਾਂ ਅੱਜ ਬਣਾਉਂਦੇ ਆ ਫਿਰ ਮੈਗੀ। ਹੁਣ ਅਸੀਂ ਜਾ ਰਹੇ ਹਾਂ ਮੈਗੀ ਲੈਣ ਤੇ ਵਲੌਗ ਦੇ ਨਾਲ ਬਣੇ ਰਹੋ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਦੱਬ ਕੇ। ਚਲੋ ਚੱਲੀਏ ਆਪਾਂ ਮੈਗੀ ਲੈਣ, ਫਿਰ ਬਣਾਉਂਦੇ ਆ। ਮਿੱਤਰੋ, ਮੈਗੀ ਮੂਗੀ ਤਾਂ ਮੈਂ ਲੈ ਆਇਆ ਸੀ ਕਿਉਂਕਿ ਘਰੇ ਤਾਂ ਪਈ ਨਹੀਂ ਸੀ, ਦੋ ਕੁ ਪੈਕਟ ਪਏ ਸੀ, ਥੁੜ ਜਾਣੇ ਸੀ, ਫਿਰ ਹੋਰ ਲੈ ਆਏ ਆ। ਤੇ ਆ ਲਓ, ਬਣਾਓ ਮੈਗੀ ਸ਼ੈਗੀ ਅੱਜ।
ਅੱਛਾ ਜੀ।
ਅੱਜ ਮੈਗੀ ਕਿੰਨੇ ਪੈਕਟ ਆ? ਪੰਜ ਲਿਆਂਦੇ, ਵਾਧੂ।
ਪੰਜ ਆ, ਕੁਛ ਘਰੇ ਪਏ।
ਵਾਧੂ। ਕਿਵੇਂ? ਇਹਨੇ ਖਾਣੀ ਮੈਗੀ, ਕਹਿੰਦਾ ਮੈਂ ਮੈਗੀ ਖਾਣੀ। ਇਹ ਮੇਰਾ ਭਾਣਜਾ, ਇਹ ਸਿਸਟਰ ਦਾ ਮੁੰਡਾ ਵਾ ਤੇ ਇਹ ਬਹੁਤ ਹੀ ਭਿਆਨਕ ਆ।
ਕੀ ਕਰਨਾ ਕਿ ਚੈਨਲ ਨੂੰ
ਕਹਿ ਸਬਸਕ੍ਰਾਈਬ ਕਰ ਲਓ। ਹੈਂ? ਹਾਂ, ਸਾਰੇ ਜਣੇ।
ਲਾਈਕ, ਕਮੈਂਟ, ਸਬਸਕ੍ਰਾਈਬ। ਚੈਨਲ ਦਾ ਨਾਮ ਕੀ ਹੈ ਪਤਾ? ਆਈ PREET GURI।
Video ਵੇਹਨਾ ਹੁੰਦਾ ਸਾਡੀਆਂ ਨਾ? ਠੀਕ ਹੈ। ਦੂਜਾ, ਇਹ ਚਾਕਲੇਟ ਖਾ ਲਈ? ਵਧੀਆ ਸੀ।
ਚਲੋ, ਆ ਜਾਓ।
ਹਾਂਜੀ ਮਿੱਤਰੋ, ਆ ਗੰਢੇ ਗੁੰਡੇ ਤੇ ਮਿਰਚਾਂ ਮੁਰਚਾਂ ਤਾਂ ਕੱਟੀਆਂ ਪਈਆਂ। ਹੁਣ ਇਹਦਾ ਲਾਉਣਾ ਤੜਕਾ। ਆ ਲਿਆਂਦਾ ਚੁੱਲ੍ਹਾ ਇਹ ਬਿਜਲੀ ਵਾਲਾ, ਆ ਲਿਆਂਦਾ ਪੱਖਾ। ਕਿਵੇਂ, ਇੰਤਜ਼ਾਰ ਹੈ? ਹੈਂ? ਮੈਗੀ ਖਾਵੇਂਗਾ? ਕਿੰਨੀ ਖਾਣੀ ਦੱਸ? ਥੋੜ੍ਹੀ?
ਥੋੜ੍ਹੀ ਵਾਧੂ ਕੇ ਥੋੜ੍ਹੀ ਕਿਉਂ?
ਵਾਧੂ ਖਾਣੀ। ਇੱਕ ਆ ਵੀ ਹੈ। ਤੂੰ ਵੀ ਖਾਣੀ ਮੈਗੀ? ਤੂੰ ਵੀ ਖਾਣੀ ਮੈਗੀ? ਅੱਛਾ, ਠੀਕ ਹੈ।
ਮੈਂ ਵੀ ਖਾਣੀ।
ਤੈਨੂੰ ਤਾਂ ਨਹੀਂ ਮਿਲਣੀ।
ਐਵੇਂ ਮੈਂ ਮਨਕੀਰਤ ਦੇ ਵੰਡੇ ਹੀ ਮੈਂ ਖਾਣੀ ਹੈ।
ਐਵੇਂ ਮਿਰਚਾਂ ਵਾਲੀ ਚੀਜ਼ ਨਹੀਂ ਖਾਣੀ ਚਾਹੀਦੀ।
ਹਾਂ। ਮਿਰਚਾਂ ਤਾਂ ਘੱਟ ਪਵਾਈਆਂ ਨੇ।
ਹਾਂ, ਬਾਕੀ ਗਰਮੀ ਬਹੁਤ ਆ ਮਿੱਤਰੋ, ਬਚ ਕੇ ਰਹੋ। ਤੇ ਪੱਖੇ ਤੇ ਬੈਠੇ, ਨਿੱਕਾ ਜਿਹਾ ਪੱਖਾ ਬਹੁਤ ਹਵਾ ਦਿੰਦਾ ਵਾ। ਤੇ ਉਹ ਬਾਹਰ ਆਪਣੀ ਖੜੀ ਰਾਣੀ ਸੁੰਦਰਾ। ਹਾਂਜੀ, ਤੇਲ ਹੋ ਰਿਹਾ ਫਰਾਈ, ਗਰਮ ਹੋ ਰਿਹਾ। ਇੱਧਰ ਵੇਖੋ।
ਨਹੀਂ ਹੈਗੀ, ਮੰਮੀ ਨੂੰ ਪੁੱਛ ਲਓ।
ਪੈਕਟ ਤੇ ਪੈਕਟ ਪੱਟੇ ਜਾ ਰਹੇ ਨੇ, ਪੰਜ ਸੱਤ ਪੱਟ ਦਿੱਤੇ ਨੇ। ये मैगी खाएगा, ये यहीं ਕਰ ਦੇ। ਹਾਂ, ਇਹ ਹਾਂਜੀ, ਆ ਦੇਖੋ ਜੀ, ਇਹ ਕਿਹਦਾ ਬੱਚਾ ਵਾ ਛੋਟਾ ਜਿਹਾ, ਬਹੁਤ ਕਿਊਟ ਆ।
ਬਲੈਕ ਬਲੈਕ ਕਿੰਨਾ।
ਬਲੈਕ ਆ ਪੂਰਾ, ਹੈਂ। ਵਿਚਾਰਾ ਡਰਨ ਡਿਆ। ਦੱਸੋ ਕਿਸੇ ਨੂੰ ਪਤਾ ਤਾਂ ਕਿਹਦਾ ਬੱਚਾ ਵਾ, ਕਮੈਂਟ ਕਰਕੇ, ਮੈਨੂੰ ਤਾਂ ਨਹੀਂ ਪਤਾ। ਵਿਚਾਰਾ ਡਰੀ ਜਾਂਦਾ ਦੇਖੋ।
ਚੱਕ ਲਓ ਤਾਂ। ਆ ਵੇਖੀ ਡਿੱਗ ਪਿਆ।
ਲੋ ਮਿੱਤਰੋ, ਤੜਕਾ ਲੱਗ ਰਿਹਾ ਹੈ। ਕਿਵੇਂ, ਕੀ ਹੋਇਆ? ਸਾਰਿਆਂ ਦੀ ਊਹੂੰ।
ਉਹ ਤੁਸੀਂ ਪੰਖਾ ਜੋ ਚਲਾਤਾ। ਤੁਸੀਂ ਵੀ ਕਰ ਲਓ ਹੁਣ। ਅੱਜ ਮੈਂ
ਇਹ ਤੋਂ ਬਾਅਦ क्या डालेंगे? ਮਰਚਸ।
ਮੈਂ ਦੀਦੀ ਨੂੰ ਕਿਹਾ ਆਪ ਹੀ ਬਣਾਓ ਤੇ ਆਪ ਹੀ ਖਾਓ। ਜੀਰਾ।
ਮਰਚਸ।
ਹਰੀ ਮਿਰਚ ਪਾਈ।
ਐ ਮੇਰੇ ਤੋਂ ਵੈਸੇ ਨਿਗਾਹ ਹੋਣੀ। ਆ ਕੀ ਹੈ? ਜਲ ਜੀਰਾ।
ਜੀਰਾ। ਮਹੂ ਜੀਰਾ।
ਜਲ ਜੀਰਾ। ਇੱਦਾਂ ਬਣਦੀ ਮੈਗੀ ਮਿੱਤਰੋ, ਇੱਦਾਂ ਬਣਾਈ ਕਰੋ ਜਿੱਦਾਂ ਅਸੀਂ ਬਣਾਉਂਦੇ ਆ। ਵੀ ਮਿੱਤਰੋ, ਮਸਾਲਾ ਕੌਲੀ 'ਚ ਕੱਢ ਲਿਆ, ਕਾਫੀ ਪੈਕਟ ਜੇ ਖਾਲੀ ਕਰਤੇ।
ਮੈਂ ਕੱਚੀ ਖਾਣਾ।
ਇੱਧਰ ਵੀ ਕੰਮ ਜੋਰਾਂ ਸ਼ੋਰਾਂ ਤੇ। मुंह में पानी आ रहा है? ਨਹੀਂ। ਲੋ ਵੀ ਮਿੱਤਰੋ, ਤੜਕਾ ਲੱਗ ਚੱਲਿਆ ਤੇ ਮਸਾਲੇ ਆ ਦੇਖੋ ਪਾਏ ਜਾ ਰਹੇ ਨੇ। ਇੱਕ ਥਾਂ ਤੇ ਢੇਰੀ ਕਰਤਾ ਸੀ ਸਾਰਾ ਕੁਝ। क्या स्माइल आ रही, ਮਸਾਇਲ ਨਹੀਂ, ਸਮੈਲ ਆ ਰਹੀ ਹੈ। Maggi, Maggi, Maggi. ਹਾਂਜੀ, ਬੱਚੇ ਦਾ ਪਤਾ ਲੱਗ ਗਿਆ, ਟਟੀਰ ਦਾ, ਚੱਕਣ ਆ ਗਈ ਵਿਚਾਰੀ।
ਇੱਥੇ ਪਾ ਦਿਆ ਕਰੀਏ ਕੋਈ ਚੀਜ਼। ਦਲੀਆ ਹੈਗਾ, ਦਲੀਆ ਪਾ ਦਈਏ।
ਪਾਣੀ ਇੱਕ ਗਲਾਸ, ਦੋ ਗਲਾਸ, ਦੋ ਹੋਰ, ਚਾਰ ਗਲਾਸ ਪਾਣੀ ਪਾਉਣਾ ਪੰਜ ਪੈਕਟਾਂ 'ਚ।
ਹਾਂਜੀ, ਬਣ ਰਹੀ ਹੈ ਮੈਗੀ।
ਬਣੀ ਜਾਂਦੀ ਹੈ।
ਲਾਓ ਤੜਕਾ।
ਮਾੜੀ ਮੋਟੀ ਜਿੱਦਾਂ ਦੀ।
ਮਾੜੀ ਮੋਟੀ, ਠੀਕ ਹੈ। ਠੰਡੇ ਠੰਡੇ ਮੌਸਮ ਹੋਏ।
ਏ ਦਲੀਆ ਜਿਹਾ ਬਣਾ ਦਾ ਵੇਖੀ।
ਦੂਜੇ ਕੀ ਇਹਨੂੰ ਕਹੇਗਾ, ਕੀ ਕਹੇਗਾ? ਉਹ ਵਾਲੇ soup, Maggi soup, Maggi soup.
ਮੈਂ ਸੋਕੇ
ਇਧਰ ਚੋਰੀ ਹੋ ਰਹੀ ਹੈ ਮੈਗੀ।
ਚੋਰ ਵੇਖੋ ਸੁੱਕੀ ਰਗੜੀ ਜਾਂਦਾ, ਦੂਜੀ ਨਹੀਂ ਮਿਲਣੀ ਫਿਰ ਵੀਰ।
ਸੁੱਕੀ।
ਤੇਰਾ ਹਿੱਸਾ ਤਾਂ ਖਾ ਗਿਆ ਹੁਣ। ਹੈਂ, ਕੁਛ ਨਹੀਂ ਹੁੰਦਾ। ਚਾਕਲੇਟ ਦੇ ਦਿੱਤੀ ਸੀ ਇਹਨੇ? ਕੋਈ ਨਹੀਂ ਦਿੱਤੀ ਸੀ?
ਖਾ ਖੂ।
ਖਾਧੀ ਏ, ਦੋ ਲਿਆਂਦੀਆਂ ਸੀ, ਇੱਕ ਉਹਦੇ ਵਾਸਤੇ ਇੱਕ ਤੇਰੇ ਵਾਸਤੇ। ਬਹੁਤ ਚਾਤਰ ਨੇ ਦੋਵੇਂ ਭੈਣ ਭਰਾ। ਚਲੋ ਕੋਈ ਗੱਲ ਨਹੀਂ।
ਹੁਣ ਮੈਗੀ ਦੀ ਵਾਰੀ।
ਵੇਖੋ ਬੁਰਾ ਹਾਲ ਹੋਇਆ ਪਿਆ।
ਫਿਰ ਇਹ ਤੋਂ ਬਾਅਦ ਕੀ ਕਰਨਾ ਹੈ? ਕਮਰੇ ਦੀ ਸਫਾਈ। ਮੈਗੀ ਖਾ ਕੇ।
ਮੇਰੇ ਕੋਲ ਨਹੀਂ ਹੁੰਦੀ, ਮੈਂ ਉਸ ਦਿਨ ਕਰ ਲਈ ਸਫਾਈ ਬਾਹਰ, ਠੀਕ ਆ ਹੁਣ।
ਹਾਂ, ਸੈੱਟ ਕਰਨਾ ਹੈ।
ਚਲੋ ਮੈਗੀ ਬਣਾਓ ਪਹਿਲਾਂ, ਭੁੱਖ ਲੱਗੀ ਏ, ਫਿਰ ਵੇਖਦੇ।
ਬਹੁਤ ਭੁੱਖ ਲੱਗੀ ਤੁਹਾਨੂੰ? ਰੋਟੀ ਖਾਧੀ ਕੋਨੀ? ਰੋਟੀ।
ਜੀ ਮਿੱਤਰੋ, ਮੈਗੀ ਆਪਣੀ ਰੈਡੀ ਸ਼ੈਡੀ ਹੋ ਗਈ ਆ, ਉਬਾਲੇ ਮਾਰ ਰਹੀ ਆ ਤੇ ਮੂੰਹ ਸਿਆ ਰਿਹਾ ਹੈ ਪਾਣੀ ਸਾਡੇ ਦੋਵਾਂ ਦੇ। ਆ ਜਾ ਚੱਲੀਏ ਆਪਾਂ ਅੰਦਰ, ਆਪਾਂ ਕਾਹਤੋਂ ਗਰਮੀ ਦੇ ਖੜੇ ਆ। ਰੀਲਾਂ ਦੀ ਧੱਕ ਪਾਈ ਜਾ ਰਹੀ ਹੈ। ਚਲੋ ਸਾਡੇ ਵਾਸਤੇ ਮੈਗੀ ਲੈ ਕੇ ਆਓ।
ਆਉਂਦੇ ਆ। ਬਣ ਗਈ ਆ?
ਹਾਂ, ਬਣ ਗਈ। ਚੱਲ ਆਇਆ ਓਏ, ਆਪਾਂ ਟੌਰ ਨਾਲ ਟੀਵੀ ਵੇਖਦੇ ਆ, ਆਪਾਂ ਕਾਹਤੋਂ ਗਰਮੀ 'ਚ ਬੈਠੇ ਆ। ਜਾ ਬਹਿ ਜਾ। ਹੋਰ ਕੋਈ ਗੱਲ ਸੁਣਾ ਹੈਂ? ਕੋਈ ਗੱਲ ਨਹੀਂ ਹੁੰਦੀ। ਹੋਰ ਕੋਈ ਖਾਣਾ ਪੀਣਾ ਹੀ, ਹੋਰ ਚੀਜ਼ ਲੈਣੀ ਕੋਈ? ਮੈਗੀ ਠੀਕ ਹੈ, ਚੱਲ ਠੀਕ ਹੈ। ਸਤਿ ਸ਼੍ਰੀ ਅਕਾਲ। ਹਾਂਜੀ ਮਿੱਤਰੋ, ਮੈਚ ਚੱਲ ਰਿਹਾ। ਹਾਂਜੀ ਮਿੱਤਰੋ, ਅਸੀਂ ਉਡੀਕ ਰਹੇ ਹਾਂ ਮੈਗੀ ਨੂੰ, ਦੇਖਦੇ ਹਾਂ ਆਉਂਦੀ ਕਦੋਂ ਆਉਂਦੀ ਨਹੀਂ। ਹਾਂ, ਲਓ ਵੀ ਮੈਗੀ ਆ ਗਈ ਮੈਗੀ।
ਮੈਗੀ ਖਾਣੀ ਮੈਗੀ।
ਆਹ ਵੇਖੋ ਜੀ, ਮੈਗੀ ਮੈਗੀ ਹੋਏ ਪਏ, ਮੈਗੀ ਮੈਗੀ। ਕਿਵੇਂ, अच्छी लग रही है? खाओगे मैगी ही मैगी। यहाँ पर कीर्त मैच देख रहा है, मेरे तरह मैच देखता है ये भी।
ਟੇਸਟ ਕਰਕੇ ਦੱਸੋ।
ਬਾਕੀ ਟੇਸਟ ਕਰਨਾ ਹੈ ਕਿੱਦਾਂ ਦੀ ਕਿੱਦਾਂ ਨਹੀਂ, ਫਿਰ ਦੱਸਦੇ ਹਾਂ ਕਿੱਦਾਂ ਬਣੀ।
ਬਸ ਮੈਂ ਤਾਂ ਬਣਾਈ ਹੋਈ। ਇਹ ਦੇਖਿਆ। ਹਾਂਜੀ, ਕਿਵੇਂ ਹੈ ਮੈਗੀ?
ਠੀਕ ਹੈ।
ਹਾਂ ਗੁਰੂ, ਦੱਸ ਕਿਵੇਂ ਹੈ? ਸਵਾਦ ਹੈ? ਠੀਕ ਹੈ। ਐ ਮਨਕੀਰਤ ਨੂੰ ਤਾਂ ਨਹੀਂ ਮਿਲਣੀ ਮੈਗੀ। ਖਲਾਰਾ ਵੇਖੋ ਕਿੰਨਾ ਪਾਇਆ ਹੋਇਆ ਤੁਸੀਂ ਸਾਰਿਆਂ ਨੇ। ਕਮਰੇ ਦਾ ਕੀ ਹਾਲ ਕੀਤਾ ਹੈ।
ਸੋ ਹਾਂਜੀ ਮਿੱਤਰੋ, ਅਸੀਂ ਆ ਗਏ ਸੀ ਬਾਜ਼ਾਰ ਦੋਵੇਂ ਜਣੇ ਤੇ ਗਗਨ ਡੱਬੇ ਡੁੱਬੇ ਵੀ ਲੈਣੇ ਸੀ, ਰੱਖੜੀਆਂ ਦਾ ਸਮਾਨ ਲੈਣਾ ਸੀ। ਮੰਮਾ ਨੇ ਜਾਣਾ ਕੱਲ ਬੰਨਣ ਰੱਖੜੀ, ਸੋ ਤਾਂ ਕਰਕੇ ਅਸੀਂ ਬਾਜ਼ਾਰ ਆਏ। ਹੁਣ ਘਰੇ ਜਾ ਕੇ ਮਿਲਦੇ ਤੁਹਾਨੂੰ।
ਗਾਵਣ ਤੁਧਨੋ ਵੀਰ ਕਰਾਰੇ।
ਲੋ ਵੀ ਮਿੱਤਰੋ, ਸਾਡੇ ਟਰਾਂਸਫਾਰਮਰ ਦੇ ਪੈ ਗਏ ਪਟਾਕੇ।
ਗਾਵਣ ਤੁਧਨੋ ਪਵਨ ਪੰਡਤ ਪੜਨ ਰਖੀ ਤਰ, ਜੁਗ ਜੁਗ ਵੇਦਾਂ ਨਾਲੇ। ਗਾਵਣ ਤੁਧਨੋ ਮੋਹਣੀਆਂ ਮਨ ਮੋਹਣ, ਸੁਰਗ ਮਛ ਪਿਆਲੇ। ਗਾਵਣ ਤੁਧਨੋ ਰਤਨਾ ਪਾਏ ਤੇਰੇ।
ਬਸ ਚਲੋ।